ਜ਼ਿਲਾ ਪਠਾਨਕੋਟ ਵਿਖੇ ਵਣ ਮਾਫੀਆ ਦਾ ਬੋਲਬਾਲਾ ਨਜ਼ਰ ਆ ਰਿਹਾ ਹੈ। ਵਣ ਮਾਫੀਆ ਵੱਲੋਂ ਜ਼ਿਲਾ ਪਠਾਨਕੋਟ ਵਿੱਚ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਖੈਰ ਦੇ ਬੂਟਿਆਂ ਦੀ ਨਾਜਾਇਜ਼ ਕਟਾਈ ਕੀਤੀ ਜਾ ਰਹੀ ਹੈ। ਦੱਸਣਯੋਗ ਹੈ ਕਿ ਵਣ ਮਾਫੀਆ ਵੱਲੋਂ ਬੇਸ਼ਕੀਮਤੀ ਖੈਰ ਦੇ ਬੂਟਿਆਂ ਦੀ ਕਟਾਈ ਕੀਤੀ ਜਾ ਰਹੀ ਹੈ, ਜਿਨ੍ਹਾਂ ਦਾ ਬਾਜ਼ਾਰ ਵਿੱਚ ਮੁੱਲ ਬਹੁਤ ਜ਼ਿਆਦਾ ਹੁੰਦਾ ਹੈ। ਰਾਤ ਵੇਲੇ ਇਹਨਾਂ ਦੀ ਕਟਾਈ ਕੀਤੀ ਜਾ ਰਹੀ ਹੈ। 18 ਮਾਰਚ ਦੀ ਰਾਤ ਨੂੰ ਵੀ ਵਣ ਮਾਫੀਆ ਵੱਲੋਂ ਹਲਕਾ ਸੁਜਾਨਪੁਰ ਦੇ ਪਿੰਡ ਯੁੰਗੰਥ ਵਿੱਚ 20 ਤੋਂ 22 ਖੈਰ ਦੇ ਬੂਟਿਆਂ ਦੀ ਨਾਜਾਇਜ਼ ਕਟਾਈ ਕੀਤੀ ਗਈ ਹੈ। ਇਸ ਮਾਮਲੇ ਤੇ ਕੀ ਕਹਿ ਰਹੇ ਨੇ ਸਥਾਨਕ ਲੋਕ, ਸੁਣੋ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਸਨ ਆਫ
ਕੀ ਗੱਲਬਾਤ ਹੋਈ? ਕੀ ਗੱਲਬਾਤ ਹੋਈ ਹੈ?
ਸਨ ਆਫ ਕਰਮ ਸਿੰਘ। ਗੱਲਬਾਤ ਇਹ ਹੋਈ ਹੈ ਜੀ, ਇਹ ਸ਼ਮਸ਼ਾਨ ਘਾਟ ਦਾ ਅਸੀਂ ਆਪੇ ਬਣਾਇਆ ਸੀ ਪਹਿਲੇ। ਉਹਦੇ ਬਾਅਦ ਇਹਨੇ ਮਨਜ਼ੂਰੀ ਲੈ ਕੇ ਤੇ ਇਹਨਾਂ ਡੰਗਿਆਂ ਦਾ ਕੰਮ ਲਾਇਆ, ਜਿਹਦੇ ਵਿੱਚ ਖੈਰਾਂ ਦੇ ਬੂਟੇ ਤਕਰੀਬਨ ਕਾਫੀ ਸੀ, 35 ਬੂਟੇ ਇਹਨੇ ਪਹਿਲੇ ਵਢਾਏ ਆ। ਇਹਨੂੰ ਪੁੱਛਿਆ, ਪ੍ਰਸ਼ਾਸਨ ਨੂੰ ਬੋਲਿਆ, ਕੋਈ ਕਾਰਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ। ਹੁਣ ਫਿਰ ਪਰਸੋਂ ਰਾਤ ਦੇ 22 ਬੂਟੇ ਤਕਰੀਬਨ ਵੱਢੇ ਗਏ ਆ। ਫਿਰ ਵੀ ਅਸੀਂ ਪ੍ਰਸ਼ਾਸਨ ਨੂੰ ਲੈਟਰ ਲਿਖਿਆ, ਕੋਈ ਕਾਰਵਾਈ ਨਹੀਂ। ਜਾਂ ਕੋਈ ਮਾਫੀਆ ਨੇ ਕੋਈ ਇਹਦੇ ਵਿੱਚ ਰਲੀ ਮਿਲੀ ਭਗਤ ਹੈ, ਜੋ ਵੀ ਸਭ ਮਿਲੇ ਹੋਏ ਨੇ, ਇਸ ਕਾਰਨ ਬੂਟੇ ਵੱਢੇ ਗਏ ਨੇ। ਇਹਦਾ ਸਾਨੂੰ ਪੂਰਾ ਚੋਰ ਨੂੰ ਫੜਿਆ ਜਾਏ ਔਰ ਸਾਨੂੰ ਪੂਰਾ ਇਹਦਾ ਕਾਨੂੰਨੀ ਕਾਰਵਾਈ ਕੀਤੀ ਜਾਏ ਉਸ ਚੋਰ ਤੇ।
ਹਾਂਜੀ।
ਮੇਰਾ ਨਾਮ ਸੁਰਜਨ ਸਿੰਘ।
ਕਿਹੜਾ ਪਿੰਡ ਹੈ ਜੀ?
ਪਿੰਡ ਜੁੰਗਤ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਹੋਈ ਹੈ ਜੀ, ਸਾਡੇ ਇਹ ਸ਼ਮਸ਼ਾਨ ਘਾਟ ਦੇ ਵਿੱਚ ਜਿਹੜੇ ਖੈਰ ਦੇ ਬੂਟੇ ਸੀ, ਇਹ ਬੂਟੇ ਜਿਹੜੇ ਪਹਿਲੇ ਵੀ 25 ਬੂਟੇ ਜਿਹੜੇ ਨੇ, 25-30 ਬੂਟੇ ਜਿਹੜੇ ਉਹ ਵੀ ਚੋਰੀ ਹੋ ਗਏ ਸੀ ਤੇ ਸਰਪੰਚ ਨੇ ਕਟਾ ਤੇ ਸਰਪੰਚ। ਤੇ ਹੁਣ ਵੀ ਜਿਹੜੇ ਬੂਟੇ ਨੇ ਇਹ ਪਿਛਲੀ ਰਾਤ ਨੂੰ ਰਲੀ ਮਿਲੀ ਭਗਤ ਨਾਲੇ ਵੀ 20-22 ਬੂਟੇ ਜਿਹੜੇ ਇਹ ਵੀ ਕੱਟੇ ਗਏ ਤੇ ਕੋਈ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ।
ਪਹਿਲੇ ਕੰਪਲੇਂਟ ਕੀਤੀ ਸੀ ਜਿਹੜੇ ਪਹਿਲੇ ਬੂਟੇ ਕਟਾਈ ਕੀਤੀ ਗਈ?
ਹਾਂਜੀ, ਕੀਤੀ ਸੀ ਕੰਪਲੇਂਟ ਵੀ, ਕੋਈ ਕਾਰਵਾਈ ਨਹੀਂ ਕੀਤੀ ਗਈ।
ਕਾਰਵਾਈ ਹੋਈ ਸੀ ਕੋਈ? ਇਹ ਬੂਟੇ ਕਦੋਂ ਕੱਟੇ ਗਏ ਨੇ?
ਇਹ ਬੂਟੇ ਜਿਹੜੇ ਹੁਣ ਕੱਟੇ ਗਏ ਨੇ, ਇਹ ਪਿਛਲੀ ਰਾਤ ਤੋਂ ਕੱਟੇ ਗਏ ਨੇ ਜੀ।
ਕਿੰਨੇ ਕੁ ਵਜੇ ਗਏ?
ਇਹ 3-4 ਵਜੇ ਦੇ ਕਰੀਬ, ਕੋਈ 2:30-3 ਦੇ ਦੇ
ਕਦੀ ਕੰਪਲੇਂਟ ਕੀਤੀ ਤੁਸੀਂ ਸਰਪੰਚ ਨੂੰ ਜਾਂ ਕਿਸੇ ਹੋਰ ਨੂੰ?
ਸਰਪੰਚ ਨੂੰ ਉਹ ਸੁਣਦਾ ਨਹੀਂ ਹੈਗਾ। ਸਰਪੰਚ ਨੂੰ ਉਹਨੂੰ ਕਈ ਵਾਰੀ ਕਿਹਾ, ਉਹਨੂੰ ਉਹ ਸੁਣਦਾ ਨਹੀਂ ਹੈਗਾ।
ਪ੍ਰਸ਼ਾਸਨ ਨੂੰ ਕੀਤੀ?
ਪ੍ਰਸ਼ਾਸਨ ਨੂੰ ਵੀ ਕੀਤੀ ਹੈ, ਪ੍ਰਸ਼ਾਸਨ।
ਕੀ ਮੰਗ ਕੀ ਕਰਦੇ ਹੋ?
ਤੇ ਅਸੀਂ ਮੰਗ ਕਰਨੇ ਆ ਵੀ ਜਿਹੜੇ ਬੂਟੇ ਕੱਟੇ ਹੈਗੇ ਨੇ ਉਹਨਾਂ ਤੇ FI ਦਰਜ ਹੋਣੀ ਚਾਹੀਦੀ ਹੈ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ।
ਜ਼ਿਕਰਯੋਗ ਹੈ ਕਿ ਪਿਛਲੇ ਸਮੇਂ ਵਣ ਮਾਫੀਆ ਵੱਲੋਂ ਵਣ ਵਿਭਾਗ ਦੇ ਅਧਿਕਾਰੀਆਂ ਤੇ ਹਮਲਾ ਕਰਕੇ ਉਹਨਾਂ ਨੂੰ ਜ਼ਖਮੀ ਵੀ ਕੀਤਾ ਗਿਆ ਸੀ, ਜਿਸ ਦੇ ਚਲਦੇ ਇੰਜ ਲੱਗਦਾ ਹੈ ਕਿ ਜ਼ਿਲ੍ਹੇ ਵਿੱਚ ਵਣ ਮਾਫੀਆ ਦੇ ਹੌਸਲੇ ਬੁਲੰਦ ਹਨ। ਲਗਾਤਾਰ ਵਣ ਮਾਫੀਆ ਬਿਨਾਂ ਕਿਸੇ ਖੌਫ ਦੇ ਨਾਜਾਇਜ਼ ਬੂਟਿਆਂ ਦੀ ਕਟਾਈ ਕਰ ਰਿਹਾ ਹੈ। ਹੁਣ ਦੇਖਣਾ ਇਹ ਹੈ ਕਿ ਵਿਭਾਗ ਵਣ ਮਾਫੀਆ ਨਾਲ ਨਜਿੱਠਣ ਵਿੱਚ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਸਾਹਮਣੇ ਲਿਆਉਂਦਾ ਹੈ। Jagbani ਟੀਵੀ ਲਈ ਪਠਾਨਕੋਟ ਤੋਂ ਅਨਮੋਲ ਸ਼ਰਮਾ ਦੀ ਰਿਪੋਰਟ।